ਮੈਂ ਮਨਜੀਤ ਕੌਰ, ਆਮ ਆਦਮੀ ਪਾਰਟੀ ਮੈਣ ਜ਼ੋਨ ਤੋਂ ਇਲੈਕਸ਼ਨ ਲੜ ਰਹੀ ਹਾਂ ਜੀ। ਮੈਂ ਕਿ ਉਹਦਾ ਨਾਂ ਲਈਦਾ ਬਹਾਦਰਗੜ੍ਹ ਤੇ ਲਾਲਗੜ੍ਹ ਆਏ ਸੀ ਜੀ। ਸਰਪੰਚਾਂ ਨੇ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਜੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੀ। ਇਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕਿ ਉਹਦਾ ਨਾਂ ਲਈਦਾ ਵਨ ਸਾਈਡ ਤੁਹਾਨੂੰ ਵੋਟਾਂ ਪੈਣਗੀਆਂ ਸਾਰੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਪਿੰਡ ਵਿੱਚ ਅੱਜ ਲਾਡਗੜ੍ਹ ਬਹਾਦਰਗੜ੍ਹ ਵਿੱਚ ਮਨਜੀਤ ਕੌਰ, ਜੋ ਕਿ ਮੈਣ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਨੇ ਜੀ। ਅਸੀਂ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਾਂਗੇ। ਲਾਡਗੜ੍ਹ ਬਹਾਦਰਗੜ੍ਹ ਤੋਂ ਇਹਨਾਂ ਦਾ ਸਾਡੇ ਪਿੰਡ ਆਉਣ ਤੇ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੀ। ਸਾਰੀ ਨਗਰ ਇਹਨਾਂ ਦੇ ਨਾਲ ਹੈ ਜੀ। ਵੱਧ ਤੋਂ ਵੱਧ ਵੋਟ ਪਾ ਕੇ ਵੱਧ ਤੋਂ ਵੱਧ ਸਮਰਥਨ ਕਰਾਂਗੇ।
ਹਾਂਜੀ, ਅਸੀਂ ਮਤਲਬ ਮੈਂ ਸਰਪੰਚ ਜੀ ਲਾਡਗੜ੍ਹ ਤੇ ਬਹਾਦਰਗੜ੍ਹ ਤੋਂ, ਦੋ ਪਿੰਡਾਂ ਦੇ। ਸਾਡੇ ਆਪਣੇ ਬੀਬੀ ਮਨਜੀਤ ਕੌਰ ਜੀ ਆਏ ਨੇ ਆਪਣਾ ਮੇਨ ਤੋਂ, ਜ਼ਿਲ੍ਹਾ ਪ੍ਰੀਸ਼ਦ ਤੋਂ। ਅਸੀਂ ਇਹਨਾਂ ਦਾ ਬਹੁਤ ਬਹੁਤ ਪਿੰਡ ਆਏ ਤੇ ਧੰਨਵਾਦ ਕਰਦੇ ਹਾਂ ਤੇ ਵਾਅਦਾ ਵੀ ਕਰਦੇ ਹਾਂ, ਦੋਨਾਂ ਪਿੰਡਾਂ ਵਿੱਚੋਂ ਲੀਡ ਦਵਾ ਕੇ ਘੱਲਾਂਗੇ ਜੀ। ਵੱਧ ਤੋਂ ਵੱਧ ਵੋਟਾਂ ਪਵਾਂਗੇ, ਵੱਧ ਤੋਂ ਵੱਧ ਲੀਡ ਕਰਾਂਗੇ ਜੀ।
ਵਾਹਿਗੁਰੂ ਜੀ ਕੀ ਫਤਿਹ। ਅਸੀਂ 64 ਜ਼ੋਨ ਨੰਬਰ 1 ਤੋਂ ਲੇਡੀ ਸੀਟ ਇਲੈਕਸ਼ਨ ਲੜ ਰਹੇ ਹਾਂ। ਗੁਰਵਿੰਦਰ ਕੌਰ ਜੀ ਮੇਰੀ ਵਾਈਫ ਉਮੀਦਵਾਰ ਨੇ। ਸਾਰਿਆਂ ਨੂੰ ਬੇਨਤੀ ਹੈ, ਉਹਨਾਂ ਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਕਾਮਯਾਬ ਕਰੋ।
ਹਾਂ, ਜਗਜੀਤ ਸਿੰਘ ਮੇਰਾ ਨਾਮ।
ਪਿੰਡ ਆਪਣਾ?
64।
ਜਿਹੜੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆ ਰਹੀਆਂ ਨੇ, ਉਹਦੇ ਬਾਰੇ ਕੀ ਕਹਿਣਾ?
ਉਹਨਾਂ ਬਾਰੇ ਕਹਿਣ ਦੀ ਤਾਂ ਲੋੜ ਹੀ ਨਹੀਂ ਜੀ। ਸਾਡੇ ਪਿੰਡ ਆ ਕੇ ਵੇਖ ਲਓ ਜਿਹੜੇ ਕੰਮ ਕੀਤੇ ਆਮ ਆਦਮੀ ਪਾਰਟੀ ਨੇ, ਭੈਣ ਮਨਜੀਤ ਕੌਰ ਨੇ। ਸਾਡੇ ਪਿੰਡ ਗਰਾਊਂਡ ਨਹੀਂ ਸੀ, 70 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, 70 72 ਸਾਲ। ਗਰਾਊਂਡ ਇਹਨਾਂ ਦੀ ਬਦੌਲਤ ਬਣਿਆ ਜੀ। ਪਿੰਡ ਛੱਪੜ ਨਹੀਂ ਸੀ, ਪੱਕਾ ਛੱਪੜ ਇਹਨਾਂ ਦੀ ਬਦੌਲਤ ਬਣਿਆ ਨਾ ਜੀ। ਬਾਕੀ ਹੋਰ ਤੁਸੀਂ ਲਾ ਲਓ ਵੀ ਲਾਈਟ ਹੀ ਲਾ ਲਓ ਤੁਸੀਂ, ਜਿਵੇਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, 24 ਘੰਟੇ ਮੋਟਰਾਂ ਦੀ ਲਾਈਟ ਚੱਲਦੀ ਹੈ ਨਾ ਜੀ। ਪਹਿਲਾਂ ਰਾਤ ਨੂੰ ਪਾਣੀ ਲਾਉਣ ਜਾਣਾ ਪੈਂਦਾ ਸੀ, ਕਿੰਨਾ ਔਖਾ ਸੀ ਨਾ ਜੀ। ਕਈ ਕਿਸਾਨ ਤਾਂ ਰਾਤ ਨੂੰ ਸੱਪ ਲੜ ਕੇ ਮਰਿਆ ਨਾ ਜੀ। ਉਹਨਾਂ ਦੀ ਲਾ ਲਓ ਉਹ ਜਾਨ ਬਚਦੀ, ਜਿਹੜਾ ਬੰਦਾ ਰਾਤ ਨੂੰ ਪਾਣੀ ਲਾਉਂਦਾ, ਸੱਪ ਲੜ ਕੇ ਮਰਿਆ ਬਹੁਤ ਜ਼ਿਆਦਾ, ਰਾਤ ਨੂੰ ਜਾਣਾ ਨਹੀਂ ਸਵੇਰੇ ਨਾ ਜੀ। ਜਦੋਂ ਦਿਨੇ ਲਾਈਟ ਮਿਲਦੀ, ਰਾਤ ਨੂੰ ਕੋਈ ਜਾਂਦਾ ਨਹੀਂ। ਬਹੁਤ ਵਧੀਆ ਫੈਸਿਲਿਟੀ ਜੀ। ਜਿਵੇਂ ਐਕਸੀਡੈਂਟ ਹੁੰਦਾ ਸੀ, ਉਹ ਵੇਖ ਲਓ ਰੋਡ ਤੇ ਐਂਬੂਲੈਂਸ ਦੀ ਵੇਟ ਕਰਨੀ ਪੈਂਦੀ, ਵੇਟ ਕਰਨ ਤੋਂ ਪਹਿਲਾਂ ਹੀ ਗੱਡੀ ਪਹੁੰਚ ਜਾਂਦੀ, ਫੋਨ ਕਰਨ ਦੀ ਵੀ ਲੋੜ ਨਹੀਂ ਪੈਂਦੀ। ਬਹੁਤ ਵਧੀਆ ਸਰਕਾਰ ਹੈ ਜੀ।
ਘਰਾਂ ਦਾ 600 ਯੂਨਿਟ ਫ੍ਰੀ ਵੀ ਹੈ।
ਹਾਂਜੀ, ਕਿਸੇ ਨੂੰ ਕਦੇ ਬਿੱਲ ਨਹੀਂ ਆਇਆ। ਬਹੁਤ ਵਧੀਆ ਸਰਕਾਰ ਹੈ, ਇਹ ਤੇ ਜਿੱਤਣਗੇ, ਵਨ ਸਾਈਡ ਲਿਖਾ ਲਓ। ਇਹ ਤੇ ਚੇਅਰਮੈਨ ਸਾਹਿਬ ਕਹਿਣ ਲੱਗ ਗਏ ਸੀ ਤਾਂ ਹੋਣੀ ਹੈ।
ਮਨਜੀਤ ਕੌਰ ਬਣੇਗੀ ਸਭ ਤੋਂ ਉੱਚੀ ਤੇ ਸੱਚੀ।
ਠੀਕ ਹੈ।
ਦਿਲ ਸੱਚਾ ਹੋਏਗਾ, ਸਭ ਕੁਝ ਸੱਚਾ ਹੋਏਗਾ। ਕਰਨ ਵਾਲਾ ਤੇਗ ਬਹਾਦਰ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਨੈਨਾ ਮਿੱਤਲ, ਬਲਾਕ ਪ੍ਰਧਾਨ ਸਮਾਣਾ। ਸੋ ਮੈਂ ਸਾਰੇ ਹੀ ਮੈਨ ਜ਼ੋਨ ਦੇ ਵਿੱਚ ਇੱਕ ਅਪੀਲ ਕਰਨਾ ਚਾਹੁੰਦੀ ਹਾਂ ਕਿ ਸਾਡੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਚੋਣ ਹੈ, ਸਾਡੀ ਛੋਟੀ ਭੈਣ ਮਨਜੀਤ ਕੌਰ ਲੜ ਰਹੀ ਹੈ ਔਰ ਬਲਾਕ ਸੰਮਤੀ ਦੀਆਂ ਸਾਡੇ ਮੈਂਬਰ ਲੜ ਰਹੇ ਨੇ। ਸੋ ਮੈਂ ਸਾਰੇ ਹੀ ਮੈਨ ਜ਼ੋਨ ਦੇ ਵਿੱਚ ਪੈਂਦੇ 45 ਪਿੰਡਾਂ ਦੇ ਵਿੱਚ ਗਈ ਹਾਂ ਔਰ ਉੱਥੇ ਜਾ ਕੇ ਦੇਖਿਆ ਕਿ ਸਾਰੇ ਹੀ ਸਰਪੰਚਾਂ, ਪੰਚਾਂ, ਪਿੰਡ ਵਾਸੀਆਂ ਨੇ ਬਹੁਤ ਪਿਆਰ ਸਤਿਕਾਰ ਸਾਨੂੰ ਦਿੱਤਾ ਹੈ, ਸਾਨੂੰ ਮਾਣ ਬਖਸ਼ਿਆ ਹੈ। ਸੋ ਜਿਸ ਤਰ੍ਹਾਂ ਸਾਹਿਬ ਅਸੀਂ ਆਪਣਾ ਵਰਕ ਕਰ ਰਹੇ ਹਾਂ ਜਾਂ ਸਾਡੀ ਛੋਟੀ ਭੈਣ ਮਨਜੀਤ ਕੌਰ ਦਿਨ ਰਾਤ ਆਪਣੇ ਲਈ ਮਿਹਨਤ ਕਰ ਰਹੀ ਹੈ, ਪੂਰੀ ਉਮੀਦ ਹੈ ਕਿ ਅਸੀਂ ਪੂਰੀ ਲੀਡ ਕੱਢਾਂਗੇ ਔਰ ਇਹ ਸੀਟ ਜਿੱਤ ਕੇ ਸਾਡੇ ਐਮਐਲਏ ਸਾਹਿਬ ਦੀ ਝੋਲੀ ਦੇ ਵਿੱਚ ਪਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਵਿੰਦਰ ਸਿੰਘ, ਸਰਪੰਚ ਕਾਕੜਾ।
ਬੇਨਤੀ ਕਰਨਾ ਚਾਹੁੰਦਾ ਕਿ ਮੈਨ ਜ਼ੋਨ ਤੋਂ ਸਾਡੇ ਮਨਜੀਤ ਕੌਰ ਭੈਣ ਜੀ ਖੜੇ ਨੇ ਇਲੈਕਸ਼ਨ 'ਚ ਜ਼ਿਲ੍ਹਾ ਪ੍ਰੀਸ਼ਦ ਦੀ, ਤੇ ਉਹ ਆਪਣਾ ਸਾਰੇ ਪਿੰਡਾਂ 'ਚ ਮੀਟਿੰਗਾਂ ਕਰਦੇ ਪਏ ਨੇ, ਨਾਲ ਉਹਨਾਂ ਦਾ ਆਪਾਂ ਵੀ ਚੱਲ ਰਹੇ ਹਾਂ। ਤੇ ਜਿੰਨਾ ਵੀ ਪਿੰਡਾਂ 'ਚ ਅਸੀਂ ਮੀਟਿੰਗਾਂ ਕੀਤੀਆਂ ਨੇ, ਸਾਰਿਆਂ 'ਚ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਹੈ। ਪੰਚਾਂ, ਸਰਪੰਚਾਂ, ਵਲੰਟੀਅਰ ਆਮ ਆਦਮੀ ਪਾਰਟੀ ਦੇ ਸਾਰਿਆਂ ਨੇ ਪੂਰਨ ਸਹਿਯੋਗ ਦਿੱਤਾ ਹੈ ਅਤੇ ਉਮੀਦ ਕਰਦੇ ਹਾਂ ਕਿ ਉਹ ਮੈਨ ਜ਼ੋਨ ਤੋਂ ਇਹਨਾਂ ਨੂੰ ਜਿਤਾਉਣਗੇ ਔਰ ਬਾਕੀ ਬਲਾਕ ਸੰਮਤੀ ਦੇ ਜਿੰਨੇ ਵੀ ਕੈਂਡੀਡੇਟ ਸਾਡੇ ਖੜੇ ਹੈ, ਉਹਨਾਂ ਨੂੰ ਵੀ ਜਿਤਾਉਣਗੇ। ਹਰੇਕ ਪਿੰਡ 'ਚ ਜਾਂਦੇ ਆ ਤਾਂ ਉਹ ਇਹੀ ਕਹਿੰਦੇ ਆ ਕਿ ਸਾਲ ਡੇਢ ਅਜੇ ਸਰਕਾਰ ਦਾ ਬਚਦਾ ਹੈ, ਤਾਂ ਆਪਾਂ ਇਹਨਾਂ ਨੂੰ ਮੌਕਾ ਦਈਏ, ਪਿੰਡਾਂ ਦੇ ਵਿਕਾਸ ਦੇ ਕੰਮ ਜੋ ਹੋਣ ਵਾਲੇ ਨੇ ਉਹ ਆਪਾਂ ਕਰਾਈਏ। ਤੇ ਇਹਨਾਂ ਵੱਲੋਂ ਵੀ ਪੂਰਾ ਹੁੰਗਾਰਾ ਮਿਲ ਰਿਹਾ ਉਹਨਾਂ ਨੂੰ ਕਿ ਅਸੀਂ ਕੰਮ ਸਾਰੇ ਕਰਵਾਵਾਂਗੇ, ਕੋਈ ਕਿਸੇ ਪ੍ਰਕਾਰ ਦੀ ਵੀ ਕਮੀ ਪੇਸ਼ੀ ਹੁੰਦੀ ਤਾਂ ਪੂਰੀ ਕਰਾਂਗੇ। ਸੋ ਵਧੀਆ ਸਾਨੂੰ ਮਾਹੌਲ ਲੱਗਾ ਕਿ ਉਮੀਦ ਕਰਦੇ ਹਾਂ ਕਿ ਅਸੀਂ ਜਿੱਤਾਂਗੇ।
ਮੈਂ ਮਨਜੀਤ ਕੌਰ, ਆਮ ਆਦਮੀ ਪਾਰਟੀ ਮੈਣ ਜ਼ੋਨ ਤੋਂ ਇਲੈਕਸ਼ਨ ਲੜ ਰਹੀ ਹਾਂ ਜੀ। ਮੈਂ ਕਿ ਉਹਦਾ ਨਾਲ ਹੀ ਤੇ ਬਹਾਦਰਗੜ੍ਹ ਤੇ ਲਾਲਗੜ੍ਹ ਆਏ ਸੀ ਜੀ। ਸਰਪੰਚਾਂ ਨੇ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਜੀ। ਮੈਂ ਇਹਨਾਂ ਦਾ